ਉੱਪਰਾ ਵੀ ਸੀਗਾ।
ਏਦਾਂ ਇਹਦੇ ਵਿੱਚ ਵੀ ਵੇਖ ਕੁਛ ਆਉਣਾ, ਏਦਾਂ ਲੈਣਾ। 23 ਨੰਬਰ ਗ੍ਰੰਥ ਤੇ ਆ 3 ਮੱਘਰ ਦੀ ਲਿਖਤ। ਮੈਂ ਚਾਕਰ ਤੁਹਾਡਾ, ਮੈਨੂੰ ਮਜ਼ਦੂਰੀ 36 ਜੁਗਾਂ ਦੀ ਦੇਣੀ ਇੱਕ ਵਾਰੀ। ਮੇਰੇ ਚਰਨਾਂ ਵਿੱਚ ਟਿਕਾਈ ਆ। ਸਵਾ ਸਵਾ ਰੁਪਈਆ ਸਾਰੇ ਕਰਨਗੇ ਨਮਸਕਾਰੀ। ਖਾਲੀ ਰਹਿਣ ਕੋਈ ਨਾ ਪਾਈਆ। ਪਹਿਲੋਂ ਪੰਜ ਪਿਆਰੇ ਲੰਘਣਗੇ ਵਾਰੋ ਵਾਰੀ। ਪੰਜ ਲਖਾਰੀ ਲੇਖਾ ਲਿਖਣ ਚਾਈਂ ਚਾਈਆਂ। ਪੰਜ ਦਰਬਾਰੀ ਫਿਰਨ ਪਿੱਛੇ ਅਗਾੜੀ। ਆਪਣੀ ਸੇਵ ਕਮਾਈ ਆ। ਸਤਿਗੁਰ ਪੂਰਨ ਦੀ ਖੁੱਲ੍ਹੀ ਹੋਵੇਗੀ ਦਾੜ੍ਹੀ। ਸਤਿਗੁਰੂ ਨਹੀਂ ਲਿਖਿਆ, ਸਤਿਗੁਰ। ਸਤਿਗੁਰ ਕਿਹਨੂੰ ਕਹਿੰਦੇ ਆ? ਪੁਰਖ ਅਕਾਲ ਨੂੰ। ਉਹ ਵੇਲੇ ਕਿਤੇ ਜਿੱਥੇ ਦਰਬਾਰ ਦੇ ਵਿੱਚ ਬੈਠੇ ਹੋਏ ਨਾ, ਸਿੰਘਾਸਨ ਦੇ ਸੱਜੇ ਪਾਸੇ ਵੇਖਿਓ, ਸਰੂਪ ਲੱਗਾ ਪਾਤਸ਼ਾਹ ਦਾ।
ਹਾਂ।
ਜਿੱਥੇ ਲੱਕ ਨੂੰ ਕਮਰ ਕੱਸਾ ਬੱਧਾ, ਇੱਕ ਹੱਥ 'ਚ ਕਿਰਪਾਨ, ਇੱਕ ਹੱਥ 'ਚ ਖੰਡਾ। ਵਾਲ ਖੁੱਲ੍ਹੇ ਆ। ਸਤਿਗੁਰ ਪੂਰਨ ਦੀ ਖੁੱਲ੍ਹੀ ਹੋਵੇਗੀ ਦਾੜ੍ਹੀ, ਕੇਸ ਗਰਦਨ ਪਿੱਛੇ ਸੁਟਾਈ ਆ। ਹੱਥ ਫੜੀ ਹੋਵੇਗੀ ਤੇਜ਼ ਕਟਾਰੀ। ਮਤਲਬ ਗਰਦਨ ਵੀ ਹੈਗੀ ਸੀ, ਦਾੜ੍ਹੀ ਵੀ ਹੈਗੀ ਸੀ, ਤੇ ਹੱਥ 'ਚ ਤੇਜ਼ ਹੱਥ ਵੀ ਹੈਗੇ। ਹੱਥ ਫੜੀ ਹੋਵੇ ਤੇਜ਼ ਕਟਾਰੀ, ਸੱਜੇ ਕੰਧੇ ਉੱਤੇ ਟਿਕਾਈ ਆ। ਕੰਧਾ ਵੀ ਹੈਗਾ। ਦੂਜੀ ਖੰਡੇ ਧਾਰ ਹੋਵੇ ਪਿਆਰੀ, ਖੱਬੇ ਹੱਥ ਵਡਿਆਈ ਆ। ਕਮਰ ਹੋਵੇ ਸ਼ਿੰਗਾਰੀ, ਸੋਹਣਾ ਰੰਗ ਰੰਗਾਈ ਆ। ਚਰਨ ਜੋੜਾ ਹੋਵੇ ਤਿੱਲੇ ਧਾਰੀ। ਵੇਖਿਆ ਹੋਣਾ ਨਾ ਪਾਤਸ਼ਾਹ ਜੀ ਦੇ ਤਿੱਲੇ ਦਾ ਅੱਗੇ ਸੀ। ਜਿਹਨੂੰ ਕਹਿੰਦੇ ਰਹੇ ਗੁਰੂ ਪੀਰ ਪੈਗੰਬਰ ਅਵਤਾਰ ਤੇ ਜਿੰਨੇ ਸੰਤ ਮਹਾਤਮਾ ਔਲੀਏ ਸਾਰੇ ਕਹਿੰਦੇ ਵੀ ਉਹ ਅੰਦਰ ਵਸਦਾ, ਜਿਹਨੂੰ ਪਾਉਣਾ ਤੇ ਅੰਦਰੋਂ ਮਿਲਣਾ। ਜਿਹੜਾ ਅੰਦਰ ਵਾਲਾ ਉਹ ਬਾਹਰ ਕਿੱਦਾਂ ਆਇਆ ਉਸਨੇ ਵੇਖਿਆ।
ਜਿਹਨੇ ਵੀਰ ਨੇ ਬਾਣੀ ਪੜ੍ਹਨੀ ਹੋਵੇ, 19 ਨੰਬਰ ਗ੍ਰੰਥ 'ਚ 245 ਸਫ਼ੇ ਤੇ ਆ। ਜਨ ਭਗਤ ਕਾਇਆ ਕਹੇ, ਮੈਨੂੰ ਅੰਤਰ ਮਿਲਿਆ ਸੁਖ। ਸੁਰਤੀ ਸ਼ਬਦੀ ਢੋਲਾ ਗਾਈਆ। ਮੈਂ ਪਵਿੱਤਰ ਹੋਈ ਮਾਨਸ ਦੇਹ ਮਨੁੱਖ, ਦੁਰਮਤ ਆਪਣੀ ਮੈਲ ਧਵਾਈਆ। ਲੋਕ ਮਾਤ ਉਜਲ ਮੁਖ, ਪ੍ਰਭ ਦੇਵਨਹਾਰ ਵਡਿਆਈਆ। ਜਿਹੜਾ ਨਿਰਗੁਣ ਅੰਦਰ ਬੈਠਾ ਲੁਕ, ਸੋ ਸਾਖਿਆਤ ਨਜ਼ਰੀ ਆਈਆ। ਮੇਰੀ ਮੰਜ਼ਲ ਪੈਂਡਾ ਗਿਆ ਮੁੱਕ, ਲੱਖ 84 ਨਾ ਕੋਈ ਪਵਾਈਆ। ਜਨਮ ਕਰਮ ਦਾ ਗਿਆ ਦੁੱਖ, ਹਰਖ ਸੋਗ ਨਾ ਕੋਈ ਵਖਾਈਆ। ਵੇਲਾ ਸੁਹੰਜਣਾ ਰਿਹਾ ਢੁੱਕ, ਮਾਤ ਲੋਕ ਦੇ ਵਡਿਆਈਆ। ਭਗਤ ਭਗਵਾਨ ਬਣਾ ਕੇ ਆਪਣੇ ਸੁਤ, ਪਤ ਪਰਮੇਸ਼ਵਰ ਬੇਪਰਵਾਹੀਆ। ਸਤ ਸਤਵਾਦੀ ਮੌਲੇ ਰੁੱਤ, ਸਤਜੁਗ ਪੰਖੜੀਆਂ ਆਪ ਮਹਿਕਾਈਆ। ਲੇਖੇ ਲੱਗਣ ਮਾਟੀ ਬੁੱਤ, ਤਨ ਵਜੂਦ ਖੁਸ਼ੀ ਮਨਾਈਆ। ਤੇ ਵੀਰ ਨੇ ਕਵਿਤਾ ਬੋਲੀ ਤੇ ਦੋ ਕੁ ਲਾਈਨਾਂ ਮੈਨੂੰ ਵੀ ਯਾਦ ਆ ਜਾਂਦੀਆਂ, ਖਰਬੂਜੇ ਨੂੰ ਖਰਬੂਜਾ ਵੇਖ ਕੇ ਰੰਗ ਫੜਦਾ। ਨਹੀਂ। ਇਹ ਭਗਵਾਨ ਨੂੰ ਕਿਸੇ ਨੇ ਗੌਡ ਕਿਹਾ, ਕਿਸੇ ਨੇ ਪਰਮਾਤਮਾ ਕਿਹਾ, ਕਿਸੇ ਨੇ ਪ੍ਰਭੂ ਕਿਹਾ, ਕਿਸੇ ਨੇ ਨਿਹਕਲੰਕ ਕਿਹਾ, ਜਿਹਨੂੰ ਕੋਈ ਕਲੰਕ ਨਹੀਂ ਹੁੰਦਾ, ਕਿਸੇ ਨੇ, ਹਾਂ, ਬੜੇ ਨਾਵਾਂ ਨਾਲ ਸੱਦਿਆ ਤੇ ਕਿਸੇ ਨੇ ਅੱਲਾ ਕਿਹਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ, ਮੇਰਾ ਕੋਝੀ ਕਮਲੀ ਦਾ। ਮਾਲਕ ਅੱਲਾ, ਮਾਲਕ ਅੱਲਾ, ਮੈਂ ਨਿਮਾਣੀ ਤਰ ਗਈ ਜੇ, ਫੜ ਕੇ ਸੱਚੇ ਸਾਹਿਬ ਦਾ ਪੱਲਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ। ਜੇ ਵੇਖਾਂ ਮੈਂ ਕਰਮ ਆਪਣੇ, ਤੇ ਕੁਛ ਨਹੀਂ ਮੇਰੇ ਪੱਲੇ। ਤੇ ਜੇ ਮੈਂ ਵੇਖਾਂ ਰਹਿਮਤ ਇਹਦੀ, ਤੇ ਫਿਰ ਮੇਰੇ ਭਾਗ ਸਵੱਲੇ। ਰਹਿਮਤ ਕਰ ਕੇ ਲਾ ਲਿਆ ਚਰਨੀਂ, ਰਹਿਮਤ ਕਰ ਕੇ ਲਾ ਲਿਆ ਚਰਨੀਂ, ਮੈਂ ਫੜ ਲਿਆ ਇਸ ਦਾ ਪੱਲਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ, ਮੈਂ ਨਿਮਾਣੀ ਤਰ ਗਈ ਜੇ, ਫੜ ਕੇ ਸੱਚੇ ਸਾਹਿਬ ਦਾ ਪੱਲਾ। ਮੈਂ ਨਿਮਾਣੀ ਤਰ ਗਈ ਜੇ, ਫੜ ਕੇ ਸੱਚੇ ਸਾਹਿਬ ਦਾ ਪੱਲਾ। ਓ ਡੋਲ ਰਹੀ ਸੀ ਨਈਆ ਮੇਰੀ, ਤੇ ਉੱਤੋਂ ਰਾਤ ਹਨੇਰੀ। ਡੋਲ ਰਹੀ ਸੀ ਨਈਆ ਮੇਰੀ, ਤੇ ਉੱਤੋਂ ਰਾਤ ਅੰਧੇਰੀ। ਧੰਨ ਨੀ ਸਹੀ ਓ ਪ੍ਰੀਤਮ ਮੇਰਾ, ਜਿਹਨੇ ਬਾਂਹ ਪਕੜ ਲਈ ਮੇਰੀ। ਜਦੋਂ ਬਾਂਹ ਫੜ ਲੈ ਨਾ ਕੋਈ, ਫਿਰ ਮੈਂ ਨਹੀਂ ਰਿਹਾ ਕੱਲਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ, ਮੈਂ ਨਿਮਾਣੀ ਤਰ ਗਈ ਜੇ, ਫੜ ਕੇ ਸੱਚੇ ਸਾਹਿਬ ਦਾ ਪੱਲਾ। ਓ ਮਾਲੀ ਬਾਗ ਦੀ ਰਾਖੀ ਕਰਦਾ, ਫਲ ਕੱਚੇ ਹੋਣ ਜਾਂ ਪੱਕੇ, ਸਤਿਗੁਰ ਸਭ ਤੇ ਕਿਰਪਾ ਕਰਦਾ। ਭਗਤਾਂ ਨੂੰ ਚਰਨਾਂ ਦੇ ਵਿੱਚ ਰੱਖੇ। ਹੋਰ ਦਰ ਸਾਰੇ ਛੱਡ ਕੇ ਦਾਤਿਆ, ਇੱਕੋ ਤੇਰਾ ਦਰ ਮੱਲਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ, ਮੈਂ ਨਿਮਾਣੀ ਤਰ ਗਈ ਜੇ, ਫੜ ਕੇ ਸੱਚੇ ਸਾਹਿਬ ਦਾ ਪੱਲਾ। ਇਹਦੇ ਦਰ ਆ ਕੇ ਮੈਂ ਤਰਿਆ, ਨਹੀਂ ਤੇ ਰਹਿ ਜਾਣਾ ਸੀ ਝੱਲੇ ਦਾ ਝੱਲਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ। ਫਿਰ ਐਡਾ ਰਹਿਮਤ ਵਾਲਾ, ਇਹ ਐਬ ਵੀ ਕੱਜ ਲੈਂਦਾ। ਖਿੰਨ ਖਿੰਨ ਭੁੱਲਣਹਾਰ, ਬੜੀਆਂ ਗਲਤੀਆਂ ਕਰਦੇ, ਇਹ ਨਹੀਂ ਵੀ ਬੜੇ ਹੀ ਭਗਤ ਆ। ਇਹ ਐਬ ਵੀ ਕੱਜ ਲੈਂਦਾ, ਜਿਸ ਨੇ ਹੈ ਇਸ ਦਾ ਦਰ ਮੱਲਾ। ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ। ਲਾਸਟ ਲਾਈਨਾਂ। ਪੰਜਾਂ ਜੈਕਾਰਿਆਂ ਚ ਪਾਰ ਲਾਉਂਦਾ, ਕੋਈ ਭਗਤੀ ਵੀ ਨਹੀਂ ਕਰਾਉਂਦਾ। ਪੰਜਾਂ ਜੈਕਾਰਿਆਂ ਚ ਪਾਰ ਲਾਉਂਦਾ, ਕੋਈ ਭਗਤੀ ਵੀ ਨਹੀਂ ਕਰਾਉਂਦਾ। ਨਾ ਕੋਈ ਸਿਮਰਨ ਕਰਨਾ ਪਊ, ਨਾ ਕੋਈ ਸਿਮਰਨ ਕਰਨਾ ਪਊ, ਜਪ ਲੋ ਸੋਹੰਗ ਸੋ ਇਕੱਲਾ। ਸੋਹੰਗ ਸੋ ਦਾ ਮਤਲਬ ਕੀ ਆ? ਜਪ ਲੋ ਤੂੰ ਮੇਰਾ ਮੈਂ ਕੱਲਾ, ਮੇਰਾ ਕੋਝੀ ਕਮਲੀ ਦਾ ਮਾਲਕ ਅੱਲਾ, ਮਾਲਕ ਅੱਲਾ। ਮੈਂ ਨਿਮਾਣੀ ਤਰ ਗਈ ਜੇ ਫੜ ਕੇ ਸੱਚੇ ਸਾਹਿਬ ਦਾ ਪੱਲਾ। ਪਿਆਰੀ ਹਰ ਸੰਗਤ ਜੀ, ਹਰ ਬਾਣੀ ਪੜ੍ਹਦੇ ਆਂ, ਕਵਿਤਾ ਪੜ੍ਹਦੇ ਆਂ, ਕੋਈ ਅੱਖਰ ਵਾਧਾ ਘਾਟਾ ਅੱਗੇ ਪਿੱਛੇ ਬੋਲਿਆ ਗਿਆ ਹੋਵੇ ਤੇ ਅਣਜਾਣ ਹਾਂ। ਹਜ਼ੂਰ ਸ਼ਹਿਨਸ਼ਾਹ ਜੀ, ਆਪ ਮਾਫ ਕਰਨਾ, ਆਪ ਬਖਸ਼ਣ ਯੋਗ ਹੈ, ਹਰ ਸੰਗਤ ਵੀ ਮਾਫ ਕਰ ਦੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਲੱਖਾ ਸਿੰਘ ਜੀ ਦਾ। ਪਹਿਲਾਂ ਮੇਰੇ ਵੀਰ ਸਵਰਨ ਸਿੰਘ ਜੀ ਨੇ ਕਵਿਤਾ ਪੜ੍ਹੀ ਤੇ ਹੁਣ ਵੀਰ ਲੱਖਾ ਸਿੰਘ ਜੀ ਨੇ ਵੀ ਕਵਿਤਾ ਤੇ ਆ ਗਏ। ਹੁਣ ਅੱਗੇ ਮੈਂ ਬੇਨਤੀ ਕਰਾਂਗਾ ਵੀਰ ਬਲਜਿੰਦਰ ਸਿੰਘ ਜੀ ਨੂੰ। ਚਲੋ ਤੁਸੀਂ ਲੈ ਲਓ। ਚਲੋ ਆ ਜਾਓ, ਆ ਜਾਓ ਸਰਜੀਤ ਕੌਰ।